ਹਾਂਜੀ, ਆ ਜਾਓ, ਆ ਜਾਓ।
ਹਾਂਜੀ, ਦਾਖਾ ਸਕੂਲ ਦੇ ਅੱਗੇ ਬਣੇ ਪੁਲ ਦੀ ਕਰੋ ਸੈਰ ਜੀ ਤੇ ਦੇਖੋ ਬੱਚਿਆਂ ਲਈ ਕਿੰਨੀ ਵਧੀਆ ਸਹੂਲਤ ਤਿਆਰ ਹੋਈ ਆ।
ਅਜੇ ਆਹ ਲੱਗੂਗਾ ਤੇ ਆਹ ਤਾਂ ਖੁੱਲ੍ਹਾ ਪਿਆ ਹਜੇ ਬਹੁਤ, ਹਨਾ? ਇਹ ਹਜੇ ਬੰਦ ਹੋਊਗਾ, ਹਜੇ ਖੁੱਲ੍ਹਾ ਪਿਆ। ਠੀਕ ਹੈ, ਆਹ ਰੈਂਪ ਹੋ ਗਿਆ ਜਿਹਦੇ ਉੱਪਰ ਟੂ ਵੀਲਰ ਆਊਗਾ। ਠੀਕ ਆ, ਉਧਰਲੀ ਸਾਈਡ ਤੋਂ ਚੱਲ ਕੇ ਦਿਖਾਉਂਦੇ ਆ। ਇਹ ਰੋਡ ਕ੍ਰਾਸਿੰਗ ਹੋ ਗਈ। ਹਾਂਜੀ, ਦੇਖੋ, ਆਹ ਮੇਨ ਹਾਈਵੇ ਇੱਧਰ ਨੂੰ ਆ ਗਿਆ ਲੁਧਿਆਣਾ, ਇਹ ਆ ਗਿਆ ਆਪਣਾ ਇੱਧਰ ਨੂੰ ਜਗਰਾਉਂ। ਠੀਕ ਹੈ ਜੀ, ਆਹ ਮੇਨ ਹਾਈਵੇ ਕ੍ਰਾਸ ਹੋ ਗਿਆ।
ਲਓ ਜੀ, ਹੁਣ ਦਾਖਾ ਸਕੂਲ ਦੇ ਬੱਚਿਆਂ ਦੀ ਇੱਕ ਵੱਡੀ ਸਮੱਸਿਆ ਦਾ ਹੋ ਗਿਆ ਹੱਲ, ਜੋ ਇਸ ਸਕੂਲ ਦੇ ਬੱਚਿਆਂ ਦੀ ਰੋਡ ਕ੍ਰਾਸ ਕਰਨ ਦੀ ਸਮੱਸਿਆ ਸੀ ਸਭ ਤੋਂ ਵੱਡੀ।
ਮੇਨ ਹਾਈਵੇ ਕ੍ਰਾਸ ਹੋ ਗਿਆ ਬੱਚਿਆਂ ਦੇ ਲਈ। ਇਹ ਹੈਗਾ ਜੀ ਦਾਖਾ ਸਕੂਲ। ਦਾਖਾ ਸਕੂਲ ਦੇ ਅੱਗੇ ਬਣ ਗਿਆ ਬ੍ਰਿਜ, ਹਜੇ ਆਹ ਜਾਲੀ ਜੂਲੀ ਲੱਗਣੀ ਬਾਕੀ ਆ ਤੇ ਇਸ ਤਰ੍ਹਾਂ ਜਾਲੀ ਜੂਲੀ ਲੱਗਣੀ ਬਾਕੀ ਆ। ਆਹ ਹਜੇ ਓਪਨ ਪਿਆ ਵਾ, ਧਿਆਨ ਨਾਲ ਇੱਥੋਂ ਆਈਂ।
ਹੁਣ ਕੁਝ ਦਿਨਾਂ ਬਾਅਦ ਬੱਚੇ ਲੰਘਣਗੇ ਇਸ ਬ੍ਰਿਜ ਦੇ ਉੱਪਰ ਦੀ।
ਤੇ ਆਹ ਪੌੜੀਆਂ ਜਿਹੜੀਆਂ ਜਿਵੇਂ ਆਪਾਂ ਤੁਰ ਕੇ ਜਿਨ੍ਹਾਂ ਨੇ ਚੜ੍ਹਨਾ ਹਨਾ, ਉਹ ਚੜ੍ਹ ਸਕਦੇ ਆ। ਠੀਕ ਹੈ, ਤੇ ਆਹ ਰੈਂਪ ਹੋ ਗਿਆ ਜਿਹਦੇ ਤੇ ਟੂ ਵੀਲਰ ਆਊਗਾ, ਜਿਹਦੇ ਤੇ ਟੂ ਵੀਲਰ ਆ ਸਕਦੇ ਆ। ਆਹ ਬੰਦ। ਹਾਂਜੀ, ਆਹ ਦੇਖ ਰਹੇ ਹੋ ਤੁਸੀਂ, ਇਹ ਆਹ ਟੂ ਵੀਲਰ ਵਾਸਤੇ ਜਿਹੜਾ ਰੈਂਪ ਬਣ ਗਿਆ ਤੇ ਇਹਦੇ ਤੋਂ ਜਿਵੇਂ ਮੰਨ ਲਓ ਟੂ ਵੀਲਰ। ਆਹ ਆ ਗਿਆ ਦਾਖਾ ਸਕੂਲ। ਦਾਖਾ ਸਕੂਲ ਦਾ ਜਿਵੇਂ ਇਹ ਬੱਚਿਆਂ ਦੇ ਲਈ ਬਹੁਤ ਵੱਡੀ ਜਿਹੜੀ ਸਮੱਸਿਆ ਸੀਗੀ, ਉਹਦਾ ਇੱਕ ਬਹੁਤ ਵੱਡਾ ਹੱਲ ਹੋਇਆ। ਤੇ ਦੂਜੀ ਸਾਈਡ ਆ ਗਈ ਸਾਡੇ ਦਾਖਾ ਪਿੰਡ ਦੀ ਹਾਈਟੈਕ ਸਪੋਰਟਸ ਪਾਰਕ, ਜਿਹੜੀ ਬਹੁਤ ਸ਼ਾਨਦਾਰ ਆ। ਤੇ ਇਹ ਰੈਂਪ ਆ, ਇਹਦੇ ਰੈਂਪ ਦੇ ਉੱਪਰ ਬੱਚਿਆਂ ਦਾ ਸਾਈਕਲ, ਮੋਟਰਸਾਈਕਲ ਤੇ ਉਹਦੇ ਲਈ ਕ੍ਰਾਸ ਕਰ ਸਕਦੇ ਆ। ਇਹ ਦਾਖਾ ਸਕੂਲ ਦਾ ਮੇਨ ਗੇਟ ਆ ਗਿਆ।
ਹਾਂਜੀ, ਆਹ ਸਾਈਡ ਆ ਗਿਆ ਜੀ ਅੱਡਾ ਦਾਖਾ, ਮੁੱਲਾਂਪੁਰ ਦਾਖਾ। ਤੇ ਦੇਖੋ ਇੱਥੋਂ
ਤੇ ਇਹ ਬ੍ਰਿਜ ਬਣ ਗਿਆ ਜੀ ਪੂਰਾ ਸ਼ਾਨਦਾਰ। ਦੇਖੋ, ਕਾਫੀ ਵਧੀਆ ਜਿਹੜੀ ਸਹੂਲਤ ਆ ਜਿਹੜੀ ਬੱਚਿਆਂ ਨੂੰ ਇਹ ਮਿਲੀ ਆ।
ਇਹ ਜਿਹੜੀ ਬਹੁਤ ਟਾਈਮ ਦੀ ਸਮੱਸਿਆ ਚੱਲਦੀ ਆਉਂਦੀ ਸੀ ਇੱਥੇ, ਮੇਨ ਹਾਈਵੇ ਹੋਣ ਕਾਰਨ, ਵੱਡਾ ਹਾਈਵੇ ਆ ਇਹ, ਵੱਡਾ ਹਾਈਵੇ ਹੋਣ ਕਰਕੇ ਇੱਥੇ ਇਹ ਬਹੁਤ ਪੁਰਾਣੀ ਸੰਸਥਾ ਇੱਕ ਦਾਖਾ ਸਕੂਲ ਆ ਜਿਹੜਾ ਸ਼ਹੀਦ ਕਰਨਲ ਹਰਚਰਨ ਸਿੰਘ ਸੇਖੋਂ ਯਾਦਗਾਰੀ ਸਕੂਲ ਦਾਖਾ, ਤੇ ਉਹਦੇ ਜਿਹੜੇ ਬੱਚਿਆਂ ਨੂੰ ਕ੍ਰਾਸਿੰਗ ਕਰਨ ਦੀ ਜਿਹੜੀ ਬਹੁਤ ਵੱਡੀ ਸਮੱਸਿਆ ਸੀ, ਉਹਦਾ ਬਹੁਤ ਵੱਡਾ ਇਹ ਹੱਲ ਹੋਇਆ। ਤੇ ਇਹਦੇ ਲਈ ਆਪਾਂ ਭੁੱਲ ਵੀ ਨਹੀਂ ਸਕਦੇ ਜੀ। ਤੇ ਇੱਕ ਇਨਸਾਨ, ਇੱਕ ਸਮਾਜ ਸੇਵੀ ਵੀਰ, ਜਿਸ ਵੀਰ ਦਾ ਨਾਮ ਹੈ ਸੁਖਵਿੰਦਰ ਸਿੰਘ ਢੋਲਣ, ਤੇ ਉਹਨਾਂ ਨੂੰ ਭੁੱਲ ਨਹੀਂ ਸਕਦੇ ਆਪਾਂ, ਜੇ ਆਪਾਂ ਵੀਡੀਓ ਕਰ ਰਹੇ ਹਾਂ ਬ੍ਰਿਜ ਦੀ, ਪੁਲ ਦੀ, ਇਸ ਦੀ। ਤੇ ਉਸ ਵੀਰ ਦਾ ਬਹੁਤ ਵੱਡਾ ਯੋਗਦਾਨ ਆ ਜਿਹਨੇ ਇਹ ਸਾਰਾ ਪਾਸ ਕਰਵਾਇਆ ਤੇ ਪੂਰੀ ਲਗਨ ਦੇ ਨਾਲ ਇਸ ਕੰਮ ਦੇ ਪਿੱਛੇ ਪੈ ਕੇ ਕਈ ਮਹੀਨਿਆਂ ਦੀ ਸ਼ਿੱਦਤ ਤੋਂ ਬਾਅਦ ਇਸ ਕੰਮ ਨੂੰ ਨੇਪਰੇ ਚਾੜ੍ਹਿਆ। ਤੇ ਹੁਣ ਇਹ ਕਈ ਮਹੀਨਿਆਂ ਤੋਂ ਲਗਾਤਾਰ ਕੰਮ ਚੱਲਦਾ ਆ ਰਿਹਾ ਤੇ ਹੁਣ ਇਹ ਮੰਨ ਕੇ ਚੱਲੋ ਵੀ ਕੁਛ ਕੁ ਦਿਨ ਹੋਰ ਲੱਗਣਗੇ, ਜਿਵੇਂ ਕਹਿ ਸਕਦੇ ਹਾਂ ਆਪਾਂ, ਜਿੰਨਾ ਕਿ ਇਹਨਾਂ ਤੋਂ ਜਾਣਕਾਰੀ ਮਿਲੀ ਆ। ਤੇ ਕਿਉਂਕਿ ਉਹ ਉੱਪਰ ਵਾਲੀਆਂ ਜਿਹੜੀ ਉਹ ਜਾਲੀ ਵਗੈਰਾ ਵੀ ਰਹਿੰਦੀ ਆ ਸਾਰੀ ਲਾਉਣ ਵਾਲੀ, ਤੇ ਬਾਕੀ ਆ ਪੌੜੀਆਂ ਪੂੜੀਆਂ ਦਾ ਕੰਮ ਹਜੇ ਚੱਲ ਰਿਹਾ ਜੀ। ਤੇ ਕਿਵੇਂ ਲੱਗਿਆ ਦੋਸਤੋ ਦੱਸਿਓ ਦਾਖਾ ਸਕੂਲ ਦਾ ਇਹ ਜਿਹੜਾ ਬ੍ਰਿਜ ਆ, ਇਹ ਹੁਣ ਬਣ ਕੇ ਤਿਆਰ ਹੋਣ ਵਾਲਾ ਤੇ ਇਹ ਸਹੂਲਤ ਦਾ ਆਨੰਦ ਮਾਣਨਗੇ ਇਸ ਦਾਖਾ ਸਕੂਲ ਦੇ ਬੱਚੇ। ਆਜੋ ਅੱਗੇ ਦਿਖਾਉਂਦੇ ਹਾਂ ਆਪਾਂ ਤੁਹਾਨੂੰ। ਆਪਾਂ ਉੱਧਰ ਦੀ ਆਏ ਸੀ ਤੇ ਇੱਧਰ ਆਪਾਂ ਉੱਤਰ ਚੱਲੇ ਆਂ। ਤੇ ਆ ਹੋਇਆ ਹੋਇਆ ਬਿਲਡਿੰਗ 10-15 ਦਿਨ ਮੇਂ ਜਾਲੀ ਜੂਲੀ ਰਹਿ ਗਿਆ ਬਸ ਨਾ, ਜਾਂ ਉਹ ਸੀੜੀਆਂ ਰਹਿ ਗਈ। ਇੱਕ ਹੋ ਗਿਆ, ਦੋ ਹੋ ਗਿਆ, ਤਿੰਨ, ਚਾਰ ਬਣਦੇ ਆ। ਅੱਛਾ, ਚਾਰ ਰੈਂਪ ਬਣ ਕੇ ਫੇਰ ਬਾਈਕ ਆ ਜਿਹੜਾ, ਨਹੀਂ ਤਾਂ ਫਿਰ ਜ਼ਿਆਦਾ ਸਿੱਧਾ ਹੋ ਜਾਣਾ ਸੀ ਨਾ। ਬਿਲਕੁਲ ਆਰਾਮ ਨਾਲ ਚੱਲ ਵੀ ਸਕਦਾ ਬੰਦਾ ਇੱਥੇ ਤਾਂ। ਤੇ ਆਪਾਂ ਤੁਹਾਨੂੰ ਆ ਪੂਰੇ ਰੈਂਪ ਦੀ ਜਿਹੜੀ ਹੈਗੀ ਆ ਸੈਰ ਕਰਾਤੀ ਜੀ ਅੱਜ। ਤੇ ਆ ਆ ਗਈ ਸ਼ਹੀਦ ਕਰਨਲ ਹਰਚਰਨ ਸਿੰਘ ਸੇਖੋਂ ਯਾਦਗਾਰੀ ਸਰਕਾਰੀ ਸੀਨੀਅਰ ਸਮਾਰਟ ਸਕੂਲ ਦਾਖਾ। ਤੇ ਇਸ ਸਕੂਲ ਦੇ ਬੱਚਿਆਂ ਦੀ ਜਿਹੜੀ ਸਮੱਸਿਆ ਸੀ ਬਹੁਤ ਵੱਡੀ ਰੋਡ ਕ੍ਰਾਸ ਕਰਨ ਦੀ, ਉਹਦਾ ਇਹ ਹੱਲ ਹੋ ਗਿਆ ਜੀ। ਤੇ ਆ ਜਾ ਕੇ ਆਪਾਂ ਹੁਣ ਉੱਤਰ ਜਾਣਾ ਥੱਲੇ। ਆਜੋ ਤੁਹਾਨੂੰ ਦਿਖਾਉਂਦੇ ਆ ਸਾਰਾ, ਤੇ ਜੁੜੇ ਰਹੋ ਵੀਡੀਓ ਨਾਲ। ਇੱਕ ਵਾਰੀ ਇਧਰੋਂ ਚੜ੍ਹ ਕੇ ਉਧਰ ਦੀ ਵੀ ਲੈ ਕੇ ਚੱਲਦੇ ਆ ਤੇ ਉਧਰ ਦੇਖਦੇ ਆ ਕਿੰਨਾ ਕੁ ਕੰਮ ਰਹਿੰਦਾ। ਆਪਾਂ ਉਹ ਰੈਂਪ ਨਹੀਂ ਦੇਖਿਆ ਸੀ ਅਜੇ। ਤੇ ਆ ਰੈਂਪ ਦਾ ਵੀ ਬਸ ਇੰਨਾ ਕੁ ਰਹਿ ਗਿਆ ਹਨਾ ਕੰਮ। ਤੇ ਆਜੋ ਜੀ।
ਕੰਮ ਚੱਲ ਰਿਹਾ ਪੂਰਾ ਫਾਸਟ। ਤੇ ਇੱਕ ਵਾਰ ਫੇਰ ਆਪਣੇ ਸਮਾਜ ਸੇਵੀ ਵੀਰ ਸੁਖਵਿੰਦਰ ਸਿੰਘ ਢੋਲਣ ਦਾ ਆਪਾਂ ਧੰਨਵਾਦ ਕਰਦੇ ਹਾਂ ਅਤੇ ਤੁਸੀਂ ਵੀ ਕਮੈਂਟਾਂ ਦੇ ਜ਼ਰੀਏ ਉਸ ਵੀਰ ਦਾ ਧੰਨਵਾਦ ਜ਼ਰੂਰ ਕਰਿਓ ਜੀ, ਜਿਨੇ ਇਸ ਬਹੁਤ ਵੱਡੇ ਕਾਰਜ ਨੂੰ ਨੇਪਰੇ ਚਾੜ੍ਹਿਆ।
ਦੇਖੋ ਜੀ, ਇਸ ਸਾਰੇ ਬ੍ਰਿਜ ਦਾ ਆ ਨੀਚੇ ਤੋਂ ਸਾਰਾ ਵਿਊ ਦਿਖਾ ਰਹੇ ਆ ਤੇ ਹੁਣ ਥੋੜਾ ਬਹੁਤ ਕੰਮ ਹੀ ਰਹਿ ਗਿਆ ਤੇ ਕੁਝ ਦਿਨਾਂ ਤੱਕ ਬੱਚੇ ਇਸ ਬ੍ਰਿਜ ਦੇ ਉੱਪਰ ਦੀ ਕ੍ਰਾਸ ਕਰਨਗੇ ਤੇ ਐਡੇ ਵੱਡੇ ਹਾਈਵੇ ਨੂੰ ਕ੍ਰਾਸ ਕਰਨਾ ਜਿਹੜਾ ਬੱਚਿਆਂ ਲਈ ਬਹੁਤ ਔਖਾ ਸੀ।
ਜਿਸ ਤਰ੍ਹਾਂ ਆਪਾਂ ਲਗਾਤਾਰ ਇਹ ਜਾਣਦੇ ਆ ਵੀ ਇਸ ਜਿਹੜਾ ਜਿਵੇਂ ਰੋਡ ਬਹੁਤ ਵੱਡੀ ਰੋਡ ਆ, ਇਹ ਬਹੁਤ ਵੱਡੀ ਲੁਧਿਆਣਾ ਫਿਰੋਜ਼ਪੁਰ ਹਾਈਵੇ ਆ ਜਿਹੜਾ ਮੇਨ, ਇਹ ਬਹੁਤ ਜ਼ਿਆਦਾ ਜਿਵੇਂ ਬਿਜ਼ੀ ਰੋਡ ਆ ਤੇ ਇਹਦੇ ਕਰਕੇ ਜਿਵੇਂ ਬੱਚਿਆਂ ਨੂੰ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਸੀ ਤੇ ਇਹ ਬਹੁਤ ਵੱਡਾ ਜਿਹੜਾ ਬੱਚਿਆਂ ਦਾ ਇਹ ਸਮੱਸਿਆ ਦਾ ਹੱਲ ਹੋਇਆ। ਇਹ ਚਾਰ ਰੈਂਪ ਬਣੇ ਨੇ ਦੋਨੋਂ ਸਾਈਡ। ਜਿਵੇਂ ਮੰਨ ਲਓ ਨੀਚੋਂ ਸਟਾਰਟ ਹੋ ਗਿਆ, ਇੱਕ ਆ ਗਿਆ, ਫੇਰ ਆ ਦੂਜਾ ਆ ਗਿਆ ਔਰ ਫੇਰ ਆਹ ਤੀਜਾ ਰੈਂਪ ਆ ਗਿਆ ਜੀ, ਕਿਉਂਕਿ ਜਿਹਦੇ ਨਾਲ ਥੋੜਾ ਜਿਹਾ ਬੈਲੈਂਸ ਰਹਿ ਕੇ ਮੋਟਰਸਾਈਕਲ ਵਗੈਰਾ ਜਿਹੜਾ ਵਧੀਆ ਤਰੀਕੇ ਨਾਲ ਕ੍ਰਾਸਿੰਗ ਹੋ ਸਕਦਾ। ਤੇ ਫੇਰ ਆਹ ਆ ਗਿਆ ਚੌਥਾ। ਹਾਂਜੀ, ਆਹ ਤੀਜਾ ਰੈਂਪ ਸੀਗਾ, ਆਹ ਚੌਥਾ ਆ ਗਿਆ। ਤੇ ਬਾਕੀ ਵਿਊ ਦੇਖੋ ਜੀ, ਰੋਡ ਦਾ ਵਿਊ ਉੱਪਰੋਂ ਵੀ ਦਿਖਾਉਂਦੇ ਆ ਆਪਾਂ। ਤੇ ਇੱਧਰ ਆਪਣੀ ਆ ਗਈ ਗਰਾਊਂਡ, ਹਾਈਟੈਕ ਸਪੋਰਟਸ ਪਾਰਕ। ਤੇ ਆਹ ਸੀੜੀਆਂ ਆ ਗਈਆਂ, ਇਧਰੋਂ ਚੜੋ, ਉਧਰ ਉਤਰ ਜਾਓ। ਆਹ ਜਾਲੀ ਰਹਿ ਗਈ ਥੋੜੀ ਜਿਹੀ ਲੱਗਣ ਵਾਲੀ ਹੈ ਨਾ। ਤੇ ਇਸ ਸਾਈਡ ਤੋਂ ਵਿਊ ਦੇਖ ਸਕਦੇ ਹੋ ਮੇਨ ਹਾਈਵੇ ਦਾ, ਆਹ ਸਾਈਡ ਦੇਖ ਸਕਦੇ ਹੋ। ਤੇ ਉੱਪਰ ਆ ਚਾਦਰਾਂ ਵਗੈਰਾ ਪਾ ਕੇ ਸਾਰਾ ਬੰਦ ਆ। ਤੇ ਬਾਕੀ ਆ ਬੱਚਿਆਂ ਦੇ, ਮੰਨ ਲਓ ਕੋਈ ਵੀ ਕੋਈ ਬੱਚਾ ਹੈਲਥ ਕਰਦਾ, ਉਹਦੇ ਤੋਂ ਪੂਰਾ ਬੰਦ, ਜਿਵੇਂ ਜਾਲੀ ਜੂਲੀ ਲੱਗ ਗਈ ਆ ਤੇ ਕੁਛ ਰਹਿੰਦੀ ਆ। ਐ ਤੇ ਪੈਰ ਨਾ ਧਰੀਂ। ਬਾਕੀ ਉਸੇ ਤਰ੍ਹਾਂ ਹੀ ਇਧਰੋਂ ਰਹਿੰਦਾ ਆ ਥੋੜਾ ਜਿਹਾ, ਉੱਪਰੋਂ ਜਿਹੜੀਆਂ ਚਾਦਰਾਂ ਵਗੈਰਾ ਪੈਣ ਵਾਲੀਆਂ ਤੇ ਨੀਚਿਓਂ ਜਿਹੜੀਆਂ ਚਾਰ ਪੰਜ ਕੁ ਜਿਹੜੀਆਂ ਪੌੜੀਆਂ ਪੱਕੀਆਂ ਬਣਨੀਆਂ ਨੇ, ਜਿਹੜੀਆਂ ਇੱਟਾਂ ਦੀਆਂ ਬਣਾ ਰਹੇ ਨੇ ਉਹ ਮਿੱਟੀ ਮੁੱਟੀ ਭਰਤ ਪਾ ਕੇ ਤੇ ਉਹ ਬਣ ਜਾਣੀਆਂ ਜੀ। ਆਹ ਸਾਈਡ ਦੀਆਂ ਹੋ ਗਈਆਂ ਗਰਾਊਂਡ ਸਾਈਡ ਦੀਆਂ ਤੇ ਆਹ ਗਰਾਊਂਡ ਦਾ ਵਿਊ ਦਿਖ ਰਿਹਾ ਜੀ ਇੱਥੋਂ।
ਬਾਕੀ ਆ ਚਾਦਰਾਂ ਵਗੈਰਾ ਦਾ ਕੰਮ ਚੱਲੀ ਜਾ ਰਿਹਾ, ਇਹ ਵੀ ਦਿਖਾ ਦਿੰਨੇ ਆ, ਆਜੋ। ਆਹ ਹੋ ਗਿਆ ਗਰਾਊਂਡ ਸਾਈਡ ਵਾਲਾ ਜਿਹੜਾ ਰੈਪ ਆ, ਤੇ ਆਹ ਗਰਾਊਂਡ ਸਾਈਡ ਦਾ ਆ ਗਿਆ ਜੀ ਆਪਣਾ ਵਿਊ। ਤੇ ਆਹ ਥੋੜਾ ਜਿਹਾ ਉੱਪਰ ਜਿਵੇਂ ਚਾਦਰ ਰਹਿ ਗਈ ਆ, ਤੇ ਬਾਕੀ ਸਾਰਾ ਤਕਰੀਬਨ ਵਧੀਆ ਇਹ ਹੋ ਗਿਆ। ਤੇ ਆਹ ਰੈਪ ਇਧਰੋਂ ਆ, ये रैप कंप्लीट है नीचे जाने के लिए? ਠੀਕ ਹੈ, ਜਾ ਸਕਦੇ ਹਾਂ। ਔਰ ਇਹ ਦੂਜੀ ਸਾਈਡ ਦਾ ਜਿਵੇਂ ਰੈਪ ਆ ਗਿਆ, ਇੱਕ ਉਤਰੇ ਆਪਾਂ। ਠੀਕ ਹੈ ਜੀ, ਇਹ ਪਹਿਲਾ ਹੋ ਗਿਆ, ਦੂਜਾ, ਤੀਜਾ ਤੇ ਚੌਥਾ। ਹਾਂਜੀ, ਚਾਰ। ਇਹਦੇ ਉੱਪਰ ਦੀ ਚੜ੍ਹ ਕੇ ਜਿਹੜੀ ਆ ਰੋਡ ਕ੍ਰਾਸ ਹੋ ਜਾਣੀ ਆ ਜੀ, ਤੇ ਆਹ ਸਾਰੀ ਸਮੱਸਿਆ ਬੱਚਿਆਂ ਦੀ ਖਤਮ। ਇਹ ਸਾਡੀ ਹਾਈਟੈਕ ਸਪੋਰਟਸ ਪਾਰਕ ਦਾਖਾ ਜੀ, ਜਿਹੜੀ ਸਾਡੇ ਇਲਾਕੇ ਦੀ ਸ਼ਾਨ ਆ, ਤੇ ਬੱਚੇ, ਬਜ਼ੁਰਗ, ਬੀਬੀਆਂ ਸਾਰੇ ਸਵੇਰੇ ਸ਼ਾਮ ਸੈਰ ਤੇ ਖੇਡ। ਇਹ ਤੋਂ ਬਚ ਕੇ ਆਈਂ ਧਿਆਨ ਨਾਲ। ਆਪਾਂ ਗਰਾਊਂਡ ਸਾਈਡ ਉਤਰੇ ਆਏ ਜੀ।